ਧੰਨਵਾਦ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਕੁਝ ਰਾਜਨੀਤਿਕ ਲੀਡਰ ਸਿਰਫ ਔਰ ਸਿਰਫ ਆਪਣੀ ਹਲਕੀ ਔਰ ਖਤਮ ਹੁੰਦੀ ਰਾਜਨੀਤੀ ਚਮਕਾਉਣ ਦੇ ਲਈ ਨਿਭੜ ਚੁੱਕੀ ਰਾਜਨੀਤੀ ਚਮਕਾਉਣ ਦੇ ਲਈ ਔਰ ਰੈਲੇਵੈਂਟ ਰਹਿਣ ਦੇ ਲਈ ਕਿਸ ਤਰੀਕੇ ਦੇ ਨਾਲ ਬੇਤੁਕੀ ਸਿਰ ਪੈਰ ਦੀ ਬਿਨਾ ਸਿਰ ਪੈਰ ਦੀ ਬਿਆਨਬਾਜ਼ੀ ਕਰਕੇ ਉਹ ਰੈਲੇਵੈਂਟ ਰਹਿਣਾ ਚਾਹੁੰਦੇ ਨੇ ਆਪ ਦੀ ਰਾਜਨੀਤਿਕ ਰੋਟੀਆਂ ਸੇਕਣੀਆਂ ਚਾਹੁੰਦੇ ਨੇ ਤੇ ਉਸ ਦੇ ਲਈ ਉਹ ਪੰਜਾਬ ਦੇ ਪਿਛਲੇ 20-25 ਸਾਲ ਕਾਲੇ ਦੌਰ ਦੇ ਦੌਰਾਨ ਜੋ 30-35 ਹਜ਼ਾਰ ਲੋਕਾਂ ਨੇ ਆਪਣੀਆਂ ਜਾਨਾਂ ਵਾਰੀਆਂ ਉਸ ਕਾਲੇ ਦੌਰ ਤੇ ਉਹਨਾਂ ਜਾਨਾਂ ਦੀ ਵੀ ਪਰਵਾਹ ਨਾ ਕਰਦੇ ਹੋਏ ਮਾਹੌਲ ਚਾਹੇ ਵਿਗੜ ਜੇ ਪਰ ਸਾਡੀ ਰਾਜਨੀਤਿਕ ਰੋਟੀ ਸਿੱਕਦੀ ਰਹੇ ਇਹੋ ਜੀ ਹਲਕੀ ਰਾਜਨੀਤੀ ਦੇ ਵਿੱਚ ਕੁਝ ਕੁਝ ਲੋਕ ਪਏ ਹੋਏ ਨੇ ਮੇਰਾ ਮਕਸਦ ਰੈਫਰੈਂਸ ਜੋ ਪਿਛਲੇ ਦਿਨਾਂ ਦੇ ਵਿੱਚ ਪ੍ਰਕਰਨ ਸ਼ੁਰੂ ਹੋਇਆ ਸਰਦਾਰ ਪ੍ਰਤਾਪ ਸਿੰਘ ਜੀ ਵਾਜਵਾ ਸਾਹਿਬ ਸਤਕਾਰਯੋਗ ਲੀਡਰ ਆਫ ਆਪੋਜੀਸ਼ਨ ਉਹ ਜੋ ਉਹਨਾਂ ਨੇ ਟੀਵੀ ਦੇ ਉੱਪਰ ਕਿਹਾ ਫਿਰ ਕਿਹਾ ਇੰਟੈਲੀਜੈਂਸ ਇਨਪੁੱਟਸ ਨੇ ਫਿਰ ਸਾਰਾ ਕੁਝ ਜੋ ਤੁਸੀਂ ਦੇਖੇ ਸਾਰਿਆਂ ਨੇ ਕਵਰ ਕੀਤਾ ਤੇ ਕੱਲ ਇੱਕ ਉਹਨਾਂ ਨੇ ਉਹਨਾਂ ਨੇ ਉਹਨਾਂ ਦੇ ਕਾਂਗਰਸ ਪਾਰਟੀ ਨੇ ਕਿਹਾ ਔਰ ਮੀਡੀਆ ਦੇ ਵਿੱਚ ਵੀ ਇਹ ਚੱਲਿਆ ਕਿ ਜੀ ਬਾਜਵਾ ਨੂੰ ਬਹੁਤ ਵੱਡੀ ਰਾਹਤ ਦੇਖੋ ਆ ਕੋਰਟ ਦਾ ਆਰਡਰ ਹੈ ਵੈਸੇ ਤਾਂ ਜਿਹੜਾ ਮੈਟਰ ਸਬਜੁਡਿਸ ਹੈ ਅਸੀਂ ਕੋਰਟ ਦਾ ਜੋ ਵੀ ਹੁਕਮ ਸੀ ਹੈ ਜਾਂ ਅੱਗੇ ਨੂੰ ਹੋਊਗਾ ਸਾਡੇ ਲਈ ਸਾਡੇ ਲਈ ਸਤਕਾਰਯੋਗ ਹੈ ਆਨਰੇਬਲ ਕੋਰਟ ਉਹਨਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਹੋਊਗਾ ਪਰ ਇਸ ਆਰਡਰ ਦੇ ਵਿੱਚ ਵੀ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ ਕਲੀਅਰ ਕਟ ਡਾਇਰੈਕਸ਼ਨਸ ਨੇ ਜਿਹੜੀਆਂ ਉਹ ਦਿੱਤੀਆਂ ਨੇ ਕਿ ਜਦੋਂ ਵੀ ਕੋਈ ਇਨਵੈਸਟੀਗੇਸ਼ਨ ਏਜੰਸੀ ਯਾਨੀ ਕਿ ਪੁਲਿਸ ਤੁਹਾਨੂੰ ਬੁਲਾਏਗੀ ਤਾਂ ਤੁਸੀਂ ਸਹਿਯੋਗ ਕਰਨਾ ਹੈ ਔਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਬਿਆਨਬਾਜ਼ੀ ਨਹੀਂ ਕਰਨੀ ਹੈਗੀ ਬਾਜਵਾ ਸਾਹਿਬ ਆਹੀ ਤਾਂ ਅਸੀਂ ਕਹਿ ਰਹੇ ਸੀਗੇ ਤੇ ਇਹ ਇੰਨਾ ਕਿ ਰਿਲੀਫ ਵੀ ਬਾਜਵਾ ਸਾਹਿਬ ਨੂੰ ਕਿੰਨਾ ਤੱਥਾਂ ਦੇ ਉੱਪਰ ਮਿਲਿਆ ਉਹ ਇਸ ਤੱਥ ਦੇ ਉੱਪਰ ਮਿਲਿਆ ਕਿ ਉਹਨਾਂ ਨੇ ਕਿਹਾ ਉਹਨਾਂ ਦੀ ਪਟੀਸ਼ਨ ਹੀ ਇਹ ਸੀਗੀ ਉਹਨਾਂ ਦੀ ਪ੍ਰੇਅਰ ਹੀ ਇਹ ਸੀਗੀ ਕਿ ਜੀ ਮੈਂ ਤਾਂ ਇਹ ਜਿਹੜੀ ਗੱਲ ਕਹੀ ਹੈ ਇਹ 9 April ਦੇ ਦੈਨਿਕ ਪਾਸਕਰ ਦੇ ਵਿੱਚ ਛਪੀ ਹੋਈ ਸੀਗੀ ਕਿ 55 ਗ੍ਰੇਡ ਆਏ ਨੇ ਪਰ ਗ੍ਰੇਡ ਆਏ ਨੇ ਕੋ ਚੱਲ ਗਏ ਤੇ ਕੋ ਚੱਲਨੇ ਰਹਿੰਦੇ ਨੇ ਕਹਿੰਦੇ ਜੀ ਮੈਂ ਤਾਂ ਖਬਰ ਤੋਂ ਪੜ ਕੇ ਮੈਂ ਕਹਿੰਦਾ ਤੇ ਜਦੋਂ ਇਹ ਬਿਆਨ ਦਿੱਤਾ ਸੀਗਾ ਬਾਜਵਾ ਸਾਹਿਬ ਉਦੋਂ ਕਹਿ ਰਹੇ ਸੀਗੇ ਕਿ ਜੀ ਮੈਂ ਜੀ ਚਾਰ ਵਾਰ ਦਾ ਐਮਐਲਏ ਰਹਿ ਲਿਆ ਮੈਂ ਲੀਡਰ ਆਫ ਆਪੋਜੀਸ਼ਨ ਆ ਮੈਂ ਰਾਜ ਸਭਾ ਤੇ ਲੋਕ ਸਭਾ ਦਾ ਮੈਂਬਰ ਵੀ ਰਹਿ ਰਹਾ ਤੇ ਮੇਰੇ ਤਾਂ ਜੀ ਇੰਟੈਲੀਜੈਂਸ ਇਨਪੁਟਸ ਮੇਰੇ ਕੋਲ ਇੰਨੇ ਜ਼ਬਰਦਸਤ ਨੇ ਕਿ ਪੰਜਾਬ ਔਰ ਸੈਂਟਰ ਦੇ ਵਿੱਚ ਵੀ ਤੇ ਉਹਨਾਂ ਇੰਟੈਲੀਜੈਂਸ ਇਨਪੁਟਸ ਨੇ ਇਸ ਕਰਕੇ ਮੈਂ ਬੰਦੇ ਦਾ ਨਾਮ ਨਹੀਂ ਦੱਸਦਾ ਉਹ ਬਾਜਵਾ ਸਾਹਿਬ ਨਾਮ ਦੱਸੀ ਤਾਂ ਲੋੜੀ-ਲੋਦੀ ਦੱਸਣ ਦੀ ਵੀ ਦੈਨ ਇੱਕ ਵਾਸ ਕਰਾ ਗੱਲ ਹੀ ਮੁੱਕ ਜਾਂਦੀ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨੀ ਹਲਕੇ ਦਰਜੇ ਦੀ ਰਾਜਨੀਤੀ ਮੈਂ ਘਟੋ ਘਟ ਉਸ ਵਿਅਕਤੀ ਤੋਂ ਜਿਨੇ ساری ਉਮਰ ਰਾਜਨੀਤੀ ਦੇ ਵਿੱਚ ਲਾਈ ਹੋਵੇ ਇਹ ਮੈਂ ਉਹਨਾਂ ਤੋਂ ਉਮੀਦ ਨਹੀਂ ਰੱਖੀ ਸੀ ਸੋ ਏਸੇ ਬਿਆਨ ਦੇ ਉੱਪਰ ਕਿ ਜੀ ਦੈਨਿਕ ਪਾਸਕਰ ਦੀ ਖਬਰ ਸੀਗੀ 9 ਅਪ੍ਰੈਲ ਦੀ ਕੋਰਟ ਨੇ ਕਹਦਾ ਚੱਲ ਠੀਕ ਹੈ ਕੋਈ ਗੱਲ ਨਹੀਂ ਤੂੰ ਜੋ ਕਹਦਾ ਕਹਦਾ ਪਰ ਅੱਗੇ ਨੂੰ ਨਾ ਬੋਲੀ ਆਹ ਕੋਰਟ ਦਾ ਕੋਰਟ ਨੇ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਮਾਰੀ ਐ ਜੇ ਉੱਥੇ ਇਹ ਸਹੀ ਹੁੰਦੇ ਤੇ ਕੋਰਟ ਦੇ ਵਿੱਚ ਕਹਿੰਦੇ ਜੀ ਕਿ ਮੇਰੇ ਕੋਲ ਤਾਂ ਰੈਲਵੇ ਮੇਰੇ ਕੋਲ ਤਾਂ ਰੈਲੇਵੈਂਟ ਇਨਪੁਟਸ ਨਹੀਂ ਮੈਨੂੰ ਤਾਂ ਮੇਰੇ ਕੋਲ ਆਪਣੀ ਇੰਟੈਲੀਜੈਂਸ ਇਨਪੁਟਸ ਨੇ ਤੇ ਯਾਦ ਉਹ ਤੇ ਨਾਮ ਦੱਸ ਦੇ ਤੇ ਫਿਰ ਦੇਖਦੇ ਕੋਰਟ ਦਾ ਕੀ ਜਵਾਬ ਆਉਂਦਾ ਇਹਨਾਂ ਨੂੰ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਜੇ ਮੈਂ ਅੱਜ ਮੈਨੂੰ ਇਹ ਵੀ ਸੀ ਕਰਨੀ ਕੋਈ ਲੋੜ ਨਹੀਂ ਸੀ ਸਾਡਾ ਮਕਸਦ ਸਾਡੀ ਨਹੀਂ ਮੰਨੀ ਉਹਨਾਂ ਨੇ ਪੰਜਾਬ ਪੁਲਿਸ ਦੀ ਨਹੀਂ ਮੰਨੀ ਕਿ ਪੰਜਾਬ ਕਿ ਭਾਈ ਪੰਜਾਬ ਪੁਲਿਸ ਨੂੰ ਸਹਿਯੋਗ ਕਰ ਲੋ ਉਹ ਕੋਰਟ ਨੇ ਕਹਿਦਾ ਹੂੰ ਸਹਿਯੋਗ ਕਰਨਾ ਪੈ ਜੂਗਾ ਮੇਰਾ ਮਕਸਦ ਅੱਜ ਸਿਰਫ ਔਰ ਸਿਰਫ ਸਾਰੇ ਦੀ ਸਾਰੀ ਸਮੁੱਚੀ ਪੋਲਿਟਿਕਲ ਲੀਡਰਸ਼ਿਪ ਨੂੰ ਪੰਜਾਬ ਦੀ ਨੂੰ ਮੀਡੀਆ ਦੇ ਜ਼ਰੀਏ ਪੰਜਾਬ ਦੇ 3 ਕਰੋੜ ਲੋਕਾਂ ਨੂੰ ਇਹ ਦੱਸਣ ਦਾ ਸੀਗਾ ਕਿ ਕਿਸ ਤਰੀਕੇ ਦੇ ਨਾਲ ਸਿਰਫ ਆਪਦੀ ਡੁੱਬਦੀ ਖਤਮ ਹੋਈ ਰਾਜਨੀਤੀ ਨੂੰ ਦੇ ਸਾਹ ਚੱਲਦੇ ਰੱਖਣ ਦੇ ਲਈ ਇਹ ਜੇ ਸੀਨੀਅਰ ਲੀਡਰ ਜੋ ਕਿ ਸੰਵਿਧਾਨਿਕ ਅਹੁਦੇ ਦੇ ਉੱਪਰ ਬੈਠੇ ਨੇ ਐਜ਼ ਲੀਡਰ ਆਫ ਆਪੋਜੀਸ਼ਨ ਕਿੰਨੀ ਹਲਕੀ ਬਿਆਨਬਾਜ਼ੀ ਕੀਤੀ ਚੈਨਲ ਦੇ ਉੱਪਰ ਬੈਠ ਕੇ ਤੇ ਜਿਹਦੇ ਨਾਲ ਅਫਰਾ ਤਫਰੀਏ ਜਿਹੜੀ ਡਰ ਦਾ ਭੈ ਦਾ ਮਾਹੌਲ ਹੈ ਜਿਹੜਾ ਰਿਯੂਮਰ ਮੋਂਗਰਿੰਗ ਹੈ ਜਿਹੜੀ ਉਹ ਸਰਦਾਰ ਬਹਾਦਰ ਸਰਦਾ ਪ੍ਰਤਾਪ ਸਿੰਘ ਬਾਜਵਾ ਨੇ ਕਰ ਦਿੱਤੀ ਸੋ ਹੁਣ ਔਰ ਫਿਰ ਇਸ ਤੋਂ ਇਹਦੇ ਇੰਪੈਕਟ ਕੀ ਹੁੰਦੇ ਨੇ ਇਹਦੇ ਇੰਪੈਕਟ ਇਹ ਹੁੰਦੇ ਨੇ ਕਿ ਜਦੋਂ ਕੋਈ ਕੋਈ ਪਬਲਿਕ ਫਿਗਰ ਇਹ ਜੀ ਗੱਲ ਕਰਦੀ ਹੈ ਤੇ ਫਿਰ ਉਸ ਤੋਂ ਮਗਰੋਂ ਜਿਹੜੇ ਐਕਚੁਅਲ ਦੇ ਵਿੱਚ ਦੇਸ਼ ਦੇ ਔਰ ਪੰਜਾਬ ਦੇ ਦੁਸ਼ਮਣ ਨੇ ਜਿਹੜੇ ਲੋਕ ਅੱਤਵਾਦੀ ਵੱਖਵਾਦੀ ਗਰੁੱਪ ਪਾਕਿਸਤਾਨ ਵਾਲੇ ਆਈਐਸਆਈ ਵਾਲੇ ਬਾਹਰ ਬੈਠੇ ਅਮਰੀਕਾ ਦੇ ਵਿੱਚ ਬੈਠਾ ਹੋਇਆ ਗੁਰਪਤਵੰਨ ਸਿੰਘ ਪੰਨੂ ਔਰ ਐਸਐਫਜੀ ਵਰਗੇ ਤੇ ਉਹ ਬਾਜਵਾ ਸਾਹਿਬ ਦੇ ਬਿਆਨਾਂ ਤੋਂ ਮਗਰੋਂ ਉਹ ਵੀਡੀਓਜ਼ ਜਾਰੀ ਕਰਦੇ ਨੇ ਜਿਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਉਹ ਸਹੀ ਹੈ ਅੰਬੇਦਕਰ ਦੇ 50 ਬੰਬ ਆਏ ਸੀਗੇ ਤੇ 18 ਚੱਲ ਚੁਕੇ 32 ਹਜੇ ਪਏ ਨੇ ਤੇ ਮੈਨੂੰ ਤਾਂ ਐ ਲੱਗਿਆ ਕਿ ਦੋਵੇਂ ਇੱਕੋ ਜਿਕੇ ਕਹੂੰਗੇ ਮੈਨੂੰ ਕੱਲ ਵੀ ਤੁਹਾਨੂੰ ਕੁਝ ਖੁਲਾਸੇ ਕੀਤੇ ਸੀਗੇ ਮੈਨੂੰ ਤਾਂ ਦੋਵੇਂ ਪੁਰਾਣੇ ਲਹਿਜੇ ਲੱਗਦੇ ਨੇ ਕਿ ਜਿਨ੍ਹਾਂ ਦੀ ਗੱਲਾਂ ਮਿਲਦੀਆਂ ਨੇ ਸੋ ਇਸ ਕਰਕੇ ਅੱਜ ਸਿਰਫ ਔਰ ਸਿਰਫ ਮੈਂ ਪੰਜਾਬ ਦੀ ਸਾਰੀ ਪੋਲਿਟਿਕਲ ਲੀਡਰਸ਼ਿਪ ਨੂੰ ਚਾਹੇ ਉਹ ਕਿਸੇ ਪਾਰਟੀ ਦਾ ਹੈ ਜਿਹੜਾ ਬੰਦਾ ਇੱਕ ਲੋਕ ਨਮਾਇੰਦਾ ਹੈ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਐਜੀ ਗਲਤ ਬੇਤੁਕੀ ਬਿਨਾ ਸਿਰ ਪੈਰ ਦੀ ਬਿਆਨਬਾਜ਼ੀ ਤੋਂ ਸਿਰਫ ਆਪਦੀ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਇਹ ਜੀ ਬਿਆਨਬਾਜ਼ੀ ਔਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਜਿਹੜਾ ਉਹਨੂੰ ਬੰਦ ਕਰੋ ਨਹੀਂ ਇਹ ਜਾਂ ਕੰਮ ਕਰਨ ਵਾਲੇ ਜਿਹੜੇ 35000 ਲੋਕਾਂ ਦੀ ਜਾਨਾਂ ਦੇ ਕੇ ਜਿਹੜੀ ਇੱਕ ਅਮਨ ਸ਼ਾਂਤੀ ਕਮਾਈ ਹੈ ਉਹ ਲੋਕ ਉਹ ਜੀਆਂ ਉਹ ਜੀਆਂ ਕਮਾਈਆਂ ਹੋਈਆਂ ਸ਼ਾਂਤੀਆਂ ਨੂੰ ਲਾਅ ਐਂਡ ਆਰਡਰ ਨੂੰ ਇਹ ਲੋਕ ਖਰਾਬ ਕਰਦੇ ਸੋ ਉਹਨਾਂ ਨੂੰ ਇੱਕ ਤਾਂ ਇਹ ਹੱਥ ਜੋੜ ਕੇ ਵਿਵਿਨਮਰ ਬੜੀ ਨਿਮਰਤਾ ਦੇ ਨਾਲ ਅਪੀਲ ਵੀ ਹੈ ਬੇਨਤੀ ਵੀ ਹੈ ਤੇ ਵਾਰਨਿੰਗ ਵੀ ਹੈ ਇਹ ਇਹ ਜੀ ਚੀਜ਼ ਜਿਹੜੀ ਅੱਗੇ ਨੂੰ ਬਰਦਾਸ਼ਤ ਨਹੀਂ ਕੀਤੀ ਜਾਊਗੀ ਦੂਜੀ ਗੱਲ ਗੁਰਪਤਵੰਨ ਸਿੰਘ ਪੰਨੂ ਨੇ ਇਸ ਵੀਡੀਓ ਦੇ ਵਿੱਚ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮrao Ambedkar ਜੀ ਦੇ ਬਾਰੇ ਫੇਰ ਦੁਬਾਰਾ ਗਲਤ ਬਿਆਨੀ ਉਹਨਾਂ ਦੇ ਉਹਨਾਂ ਦੀ ਸ਼ਾਨ ਦੇ ਖਿਲਾਫ ਕਈ ਗਲਤ ਲਫ਼ਜ਼ ਨੇ ਜਿਹੜੇ ਅਲਫ਼ਾਜ਼ ਦੇ ਜਿਹੜੇ ਉਹ ਬੋਲੇ ਨੇ ਮੈਂ ਗੁਰਪਤਵੰਨ ਸਿੰਘ ਪੰਨੂ ਨੂੰ ਕਹਿਣਾ ਚਾਹੂਗਾ ਕਿ ਇੱਕ ਤਾਰੀਖ ਨੂੰ ਤੁਸੀਂ ਕਹਿੰਦੇ ਸੀਗੇ 14 ਤਾਰੀਖ ਨੂੰ ਅਸੀਂ ਪੰਜਾਬ ਦੇ ਵਿੱਚ ਜਿੰਨੇ ਬੁੱਤ ਨੇ ਉਹ ਢਾ ਦੇ ਆਂਗੇ ਉਹ ਮਲੀਆਂ ਮੀਟ ਕਰ ਦਾਂਗੇ ਜਦੋਂ ਪੰਜਾਬ 3 ਕਰੋੜ ਪੰਜਾਬੀਆਂ ਨੇ ਕਹਿਤਾ ਦਲਿਤ ਭਾਈਚਾਰੇ ਨੇ ਕਹਿਤਾ ਆਮ ਆਦੀ ਪਾਰਟੀ ਦੇ ਵਰਕਰਸ ਨੇ ਵਲੰਟੀਅਰਸ ਨੇ ਕਹਿਤਾ ਕਿ ਆਜੋ ਡੰਡੇ ਤੇ ਝੰਡੇ ਲੈ ਕੇ ਖੜਾਂਗੇ ਤੇ ਉਦੋਂ ਡਾਂਗਾ ਮੂਰੇ ਵੀ ਕੋਈ ਨਹੀਂ ਆਇਆ ਹੈਗਾ ਸੋ ਇਹ ਜੇ ਲੋਕ ਜਿਹੜੇ ਜਿਨ੍ਹਾਂ ਦੀ ਕੋਈ ਰੈਲੇਵੈਂਸ ਨਹੀਂ ਹੈਗੀ ਕੋਈ ਤੁਕ ਨਹੀਂ ਹੈਗੀ ਉਹ ਐਸੀ ਗੱਲ ਤੇ ਕਲੇਮ ਕਰੀ ਜਾਂਦੇ ਨੇ ਵੀ ਅਸੀਂ ਪੰਜਾਬ 'ਚ ਦੋ ਥਾਂ 'ਤੇ ਛਾਪੇ ਲਾਤੇ ਛਾਪੇ ਮਤਲਬ ਪੋਸਟਰ ਲਾਤੇ ਇਹ ਪੋਸਟਰ ਲਾਉਣ ਦਾ ਕੰਮ ਉਹਨਾਂ ਨੇ ਨਵਾਂ ਸ਼ੁਰੂ ਕਰ ਲਿਆ। ਇਹ ਜਿਹੇ ਪੋਸਟਰਾਂ ਨਾਲ ਅਮਰੀਕਾ ਬੈਠ ਕੇ ਪੰਜਾਬ ਦਾ ਖਾਲਸਾ ਬਣਾਉਣਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਕਿਸੇ ਸੰਵਿਧਾਨਿਕ ਅਹੁਦੇ ਤੇ ਰਿਸਪੈਕਟਿਡ ਬੰਦੇ ਕੋਲੋਂ ਦੇ ਮੂੰਹੋਂ ਇਹ ਜੀ ਗੱਲ ਨਿਕਲਦੀ ਹੈ ਤੇ ਫਿਰ ਗੁਰਪਤਵੰਨ ਸਿੰਘ ਪੰਨੂ ਵਰਗਿਆਂ ਨੂੰ ਕੋਈ ਮੌਕਾ ਮਿਲਦਾ ਇਹ ਜੀ ਬਿਆਨਬਾਜ਼ੀ ਕਰਕੇ ਪੰਜਾਬ ਦੇ ਡਰ ਭੈ ਮਾਹੌਲ ਦਾ ਖਰਾਬ ਕਰਨ ਦਾ ਪਰ ਮੈਂ ਪੰਜਾਬੀਆਂ ਨੂੰ ਸਮੁੱਚੇ ਪੰਜਾਬ ਨੂੰ ਨੂੰ ਆਸ਼ਵਾਸਤ ਕਰਨਾ ਚਾਹਣਾ ਹੈ ਵਿਸ਼ਵਾਸ ਦਿਵਾਉਣਾ ਚਾਹਣਾ ਹੈ ਕਿ ਕਿਸੇ ਇਹ ਜੇ ਅੰਸਰ ਤੋਂ ਡਰਨ ਡਰੀਆ ਭੈ ਮੰਨਣ ਦੀ ਲੋੜ ਨਹੀਂ ਪਰ ਇਹ ਜੇ ਜਿਹੜੇ ਪਰ ਜਿਹੜੇ ਲੀਡਰ ਨੇ ਜਿਹੜੇ ਬੇਤੁਕੀਆਂ ਬਿਆਨਬਾਜ਼ੀ ਕਰਦੇ ਨੇ ਉਹਨਾਂ ਤੋਂ ਵੀ ਗੁਰੇਜ਼ ਹੈ ਜਿਹੜਾ ਉਹ ਜ਼ਰੂਰ ਕਰਨਾ ਇਸ ਤੋਂ ਵੀ ਵੱਡਾ ਸਵਾਲ ਅਗਲੀ ਗੱਲ ਆ ਗੁਰਪਤਵੰਨ ਸਿੰਘ ਪੰਨੂ ਤੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਜਮਾਂ ਮੈਚ ਕਰ ਗਈ ਉਹਨੇ ਵੀ ਬੰਬਾਂ ਦੀ ਗੱਲ ਕੀਤੀ ਉਹਨੇ ਵੀ ਬੰਬਾਂ ਦੀ ਗੱਲ ਕੀਤੀ ਗੁਰਪਤਵੰਦ ਸਿੰਘ ਪੰਨੂ ਨੇ ਦੇਸ਼ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਵੀ ਡਾ ਅੰਬੇਦਕਰ ਜੀ ਬਾਰੇ ਜੋ ਕੁਝ ਇਸ ਵੀਡੀਓ ਦੇ ਵਿੱਚ ਕਿਹਾ ਹੈ ਜਿਹੜੇ ਕਿ ਲਫ਼ਜ਼ ਮੈਂ ਇੱਥੇ ਯੂਜ਼ ਨਹੀਂ ਕਰ ਸਕਦਾ ਉਹ ਸ਼ਬਦ ਨੇ ਜਿਹੜੇ ਉਹ ਅੰਬੇਦਕਰ ਸਾਹਿਬ ਬਾਰੇ ਕੀਤੇ ਨੇ ਹੁਣ ਮੇਰਾ ਵੱਡਾ ਸਵਾਲ ਕਾਂਗਰਸ ਪਾਰਟੀ ਨੂੰ ਹੈ ਕਿ ਉਹ ਗੁਰਪਤਵੰਦ ਸਿੰਘ ਪੰਨੂ ਦੇ ਉਸ ਬਿਆਨ ਦੇ ਨਾਲ ਨੇ ਜਿਹਦੇ ਵਿੱਚ ਉਹ ਬਾਬਾ ਸਾਹਿਬ ਦੇ ਬਾਰੇ ਬੋਲ ਰਿਹਾ ਹੈ ਔਰ ਬਾਬਾ ਸਾਦੀ ਸ਼ਾਨ ਦੇ ਖਿਲਾਫ ਬੋਲ ਰਿਹਾ ਹੈ ਔਰ ਬਾਜਵਾ ਸਾਹਿਬ ਦੀ ਸੁਰ ਦੇ ਵਿੱਚ ਸੁਰ ਮਿਲਾ ਰਿਹਾ ਹੈ ਸੋ ਕਾਂਗਰਸ ਪਾਰਟੀ ਨੂੰ ਅੱਜ ਇਹ ਸਟੈਂਡ ਕਲੀਅਰ ਕਰਨਾ ਪਊਗਾ ਕਿ ਉਹਨਾਂ ਦਾ ਸਟੈਂਡ ਕੀ ਹੈ ਕਿ ਇਹ ਉਹ ਜੇ ਵਿਅਕਤੀ ਨੂੰ ਅੱਜ ਵੀ ਅਹੁਦੇ ਤੇ ਸ਼ਿੰਗਾਰ ਕੇ ਰੱਖਣਾ ਚਾਹੁੰਦੇ ਨੇ ਕਿ ਜਿਨ੍ਹਾਂ ਦੀ ਵਜ੍ਹਾ ਕਰਕੇ ਦੇਸ਼ ਦੁਨੀਆ ਦੇ ਸਭ ਤੋਂ ਵੱਡਾ ਲੋਕਤੰਤਰ ਬਣਿਆ ਹੋਇਆ ਹੈ ਇਹ ਕਾਂਗਰਸ ਨੂੰ ਵੱਡਾ ਸਵਾਲ ਹੈ ਉਹਨਾਂ ਨੂੰ ਇਹਦੇ ਬਾਰੇ ਆਪਣਾ ਸਟੈਂਡ ਹੈ ਜਿਹੜਾ ਉਹ ਕਲੀਅਰ ਕਰਨਾ ਪਊਗਾ ਕਿ ਕਿਉਂ ਉਹਨਾਂ ਦਾ ਲੀਡਰ ਆਫ ਆਪੋਜੀਸ਼ਨ ਗਰੁੱਪਤਬੰਦ ਪੰਨੂ ਦੇ ਦੇ ਦੀ ਰਾਮਜ਼ ਨਾਲ ਰਾਮਜ਼ ਮਿਲਾ ਰਿਹਾ ਉਹਨਾਂ ਦੇ ਦੀ ਗੱਲ ਨਾਲ ਗੱਲ ਮਿਲਾ ਰਿਹਾ ਤੇ ਕਿਉਂ ਉਹ ਇਹਨਾਂ ਨਾਲ ਗੱਲ ਤੋਂ ਗੱਲ ਮਿਲਾ ਰਿਹਾ ਹੈ ਦੂਜਾ ਸਵਾਲ ਮੇਰਾ ਬੀਜੇਪੀ ਨੂੰ ਹੈ ਕਿ ਬੀਜੇਪੀ ਉਹ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕਹਿੰਦੇ ਨੇ ਕਿ ਯੂ ਐਸ ਔਰ ਇੰਡੀਆ ਪਰਮ ਮਿੱਤਰ ਨੇ ਤੇ ਡੋਨਲਡ ਟਰੰਪ ਇਹਨਾਂ ਦੇ ਪਰਮ ਮਿੱਤਰ ਨੇ ਤੇ ਅੱਜ ਜਿੱਥੇ ਯੂਐਸ ਦੇ ਵਿੱਚ ਇਹ ਮਾਹੌਲ ਬਣਿਆ ਹੋਇਆ ਹੈ ਕਿ ਉਹ ਜਿਹੜੇ ਲੋਕ ਆਪਦੀ ਮਿਹਨਤ ਮੁਸ਼ਕਲ ਦੇ ਨਾਲ ਆ ਰੋਜ਼ੀ ਰੋਟੀ ਕਮਾਉਣ ਦੇ ਲਈ ਯੂਐਸ ਦੇ ਵਿੱਚ ਗਏ ਸੀਗੇ ਉਹਨਾਂ ਨੂੰ ਤਾਂ ਬੇੜੀਆਂ ਲਾ ਕੇ ਹਥਕੜੀਆਂ ਲਾ ਕੇ ਜਹਾਜ਼ ਪਰ ਪਰ ਕੇ ਅਮਰੀਕਾ ਵਾਪਸ ਇੰਡੀਆ ਭੇਜ ਰਿਹਾ ਹੈ ਤੇ ਇੱਕ ਇਹੋ ਜਿਹਾ ਵਿਅਕਤੀ ਜਿਹੜਾ ਕਿ ਪੰਜਾਬ ਦੇ ਖਿਲਾਫ ਪੰਜਾਬ ਦੀ ਅਮਨ ਸ਼ਾਂਤੀ ਦੇ ਖਿਲਾਫ ਦੇਸ਼ ਦੇ ਖਿਲਾਫ ਔਰ ਸਭ ਤੋਂ ਉੱਪਰ ਦੇਸ਼ ਦੇ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮrao Ambedkar ਜੀ ਦੇ ਖਿਲਾਫ ਬੋਲ ਰਿਹਾ ਹੈ ਇਹਦੇ ਬਾਰੇ ਤੱਕ ਇਹ ਭਾਰਤ ਸਰਕਾਰ ਦੀ ਸੁਣੀ ਨਹੀਂ ਹੈਗੀ ਕਿ ਇਹਨਾਂ ਨੇ ਕੋਈ ਅਪੀਲ ਅ ਅਮਰੀਕਾ ਨੂੰ ਜਾਂ ਡੋਨਲਡ ਟਰੰਪ ਨੂੰ ਕੀਤੀ ਹੋਵੇ ਸੋ ਮੇਰੀ ਅੱਜ ਦੋਨੋਂ ਪਾਰਟੀਆਂ ਨੂੰ ਕਾਂਗਰਸ ਆਪ ਦਾ ਸਟੈਂਡ ਸਪਸ਼ਟ ਕਰੇ ਕਿ ਇਹਨਾਂ ਦੋਨਾਂ ਦੇ ਬਿਆਨਾਂ ਦੇ ਉੱਪਰ ਕੀ ਕਾਂਗਰਸ ਪਾਰਟੀ ਸਹਿਮਤ ਹੈ ਯਾ ਉਹ ਆਵੇ ਲੀਡਰ ਆਫ ਆਪੋਜੀਸ਼ਨ ਦੇ ਉਹਨਾਂ ਬਿਆਨਾਂ ਤੋਂ অসਹਿਮਤ ਹੋ ਕੇ ਉਹਨਾਂ ਦੇ ਉੱਪਰ ਕੋਈ ਐਕਸ਼ਨ ਲੈਣਗੇ ਔਰ ਦੂਜਾ ਪ੍ਰਧਾਨ ਮੰਤਰੀ ਜੀ ਹੋਮ ਮਿਨਿਸਟਰੀ ਯੂਐਸ ਨਾਲ ਇਸ਼ੂ ਟੇਕ ਅਪ ਕਰਕੇ ਇਹ ਜਆ ਵਿਅਕਤੀ ਜਿਹੜਾ ਉੱਥੇ ਬੈਠਾ ਦੇਸ਼ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹਨੂੰ ਐਕਸਟਰੈਡਾਈਟ ਕਿਵੇਂ ਕਰਨਾ ਹੈ ਉਹਨੂੰ ਹਥਕੜੀਆਂ ਬੇੜੀਆਂ ਲਾ ਕੇ ਮੁਲਕ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ ਤੇ ਉਹਦੇ ਨਾਲ ਇੱਥੇ ਲਿਆ ਕੇ ਇਨਸਾਫ ਕਿਵੇਂ ਕਰਨਾ ਹੈ ਇਹਦੀ ਜ਼ਿੰਮੇਵਾਰੀ ਜਿਹੜੀ ਉਹ ਭਾਵਜਪਾਦੀ ਔਰ ਕੇਂਦਰ ਸਰਕਾਰ ਦੀ ਬਣਦੀ ਹੈ। ਮਿਸਾਲ ਜੋਣਾ ਅਗਲਾ ਅਗਲਾ ਸਵਾਲ ਇਹ ਕਿ ਸ਼ੈਨਨ ਪਾਵਰ ਪ੍ਰੋਜੈਕਟ ਨੂੰ ਲੈ ਕੇ